ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦੀ ਸਿੰਘ ਦੇ ਬਾਰੇ ਕੀ ਕਹੋਗੇ ਜਿਹੜੇ ਹਲੇ ਵੀ ਅੰਦਰ ਨੇ?
ਜਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿਗੁਰਾਂ ਚਰਨਾਂ 'ਚ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਵੀ ਛੇਤੀ ਛੇਤੀ ਰਾਹਤ ਮਿਲੇ।
ਹੁਣ ਅੱਗੇ ਪਰਿਵਾਰ ਨਾਲ ਰਹੋਗੇ, ਭਵਿੱਖ ਆਪਣਾ ਇਸੇ ਤਰੀਕੇ ਨਾਲ?
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸਿੰਘ ਜੀ, ਆ ਮੂੰਹ ਮਿੱਠਾ ਕਰਾ ਲਓ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਧੰਨਵਾਦ, ਪੱਕੀ ਰਿਹਾਈ ਦੀਆਂ।
ਮਹਾਰਾਜ ਬਹੁਤ ਬਹੁਤ ਚੜ੍ਹਦੀ ਕਲਾ ਕਰੇ।
ਬਲਦੇਵ ਸਿੰਘ ਜੀ ਆਜੋ ਜੀ। ਸਾਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪਤਾ ਕਿ ਅੱਜ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਜੀ, ਜਿਹੜੇ ਕਿ ਅੱਜ ਪੱਕੀ ਰਿਹਾਈ ਤੇ ਬਾਹਰ ਆ ਗਏ ਨੇ, ਬੜੀ ਸੰਗਤ ਨੂੰ ਖੁਸ਼ੀ ਦਾ ਮੌਕਾ ਹੈ। ਸਾਰੀ ਸੰਗਤ ਦੇਖੋ, ਤੁਸੀਂ ਦਰਸ਼ਨ ਕਰ ਸਕਦੇ ਜੋ। ਏਡੀ ਵੱਡੀ ਕੌਮੀ ਇਨਸਾਫ ਮੋਰਚੇ ਦੀ ਜਿੱਤ, ਸੰਗਤ ਦੀ, ਪਬਲਿਕ ਦੀ, ਸਾਰੇ ਯੂਥ ਦੀ। ਦੇਖੋ ਕਿੱਡੀ ਮਹਾਰਾਜ ਦੀ ਚੜ੍ਹਦੀ ਕਲਾ ਹੋਈ ਹੈ, ਜਿਹੜੀ ਕਿ ਇੱਕ 15 ਅਗਸਤ ਨੂੰ ਕਿੱਡੀ ਵੱਡੀ ਖੁਸ਼ੀ ਦੀ ਗੱਲ ਆ। ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦੀ ਸਿੰਘ ਦੇ ਬਾਰੇ ਕੀ ਕਹੋਗੇ ਜਿਹੜੇ ਹਲੇ ਵੀ ਅੰਦਰ ਨੇ?
ਜਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿਗੁਰਾਂ ਚਰਨਾਂ 'ਚ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਵੀ ਛੇਤੀ ਛੇਤੀ ਰਾਹਤ ਮਿਲੇ।
ਹੁਣ ਅੱਗੇ ਪਰਿਵਾਰ ਨਾਲ ਰਹੋਗੇ, ਭਵਿੱਖ ਆਪਣਾ ਇਸੇ ਤਰੀਕੇ ਨਾਲ?
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸਿੰਘ ਜੀ, ਆ ਮੂੰਹ ਮਿੱਠਾ ਕਰਾ ਲਓ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਧੰਨਵਾਦ, ਪੱਕੀ ਰਿਹਾਈ ਦੀਆਂ।
ਮਹਾਰਾਜ ਬਹੁਤ ਬਹੁਤ ਚੜ੍ਹਦੀ ਕਲਾ ਕਰੇ।
ਬਲਦੇਵ ਸਿੰਘ ਜੀ ਆਜੋ ਜੀ। ਸਾਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪਤਾ ਕਿ ਅੱਜ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਜੀ, ਜਿਹੜੇ ਕਿ ਅੱਜ ਪੱਕੀ ਰਿਹਾਈ ਤੇ ਬਾਹਰ ਆ ਗਏ ਨੇ, ਬੜੀ ਸੰਗਤ ਨੂੰ ਖੁਸ਼ੀ ਦਾ ਮੌਕਾ ਹੈ। ਸਾਰੀ ਸੰਗਤ ਦੇਖੋ, ਤੁਸੀਂ ਦਰਸ਼ਨ ਕਰ ਸਕਦੇ ਜੋ। ਏਡੀ ਵੱਡੀ ਕੌਮੀ ਇਨਸਾਫ ਮੋਰਚੇ ਦੀ ਜਿੱਤ, ਸੰਗਤ ਦੀ, ਪਬਲਿਕ ਦੀ, ਸਾਰੇ ਯੂਥ ਦੀ। ਦੇਖੋ ਕਿੱਡੀ ਮਹਾਰਾਜ ਦੀ ਚੜ੍ਹਦੀ ਕਲਾ ਹੋਈ ਹੈ, ਜਿਹੜੀ ਕਿ ਇੱਕ 15 ਅਗਸਤ ਨੂੰ ਕਿੱਡੀ ਵੱਡੀ ਖੁਸ਼ੀ ਦੀ ਗੱਲ ਆ। ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦੀ ਸਿੰਘ ਦੇ ਬਾਰੇ ਕੀ ਕਹੋਗੇ ਜਿਹੜੇ ਹਲੇ ਵੀ ਅੰਦਰ ਨੇ?
ਜਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿਗੁਰਾਂ ਚਰਨਾਂ 'ਚ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਵੀ ਛੇਤੀ ਛੇਤੀ ਰਾਹਤ ਮਿਲੇ।
ਹੁਣ ਅੱਗੇ ਪਰਿਵਾਰ ਨਾਲ ਰਹੋਗੇ, ਭਵਿੱਖ ਆਪਣਾ ਇਸੇ ਤਰੀਕੇ ਨਾਲ?
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸਿੰਘ ਜੀ, ਆ ਮੂੰਹ ਮਿੱਠਾ ਕਰਾ ਲਓ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਧੰਨਵਾਦ, ਪੱਕੀ ਰਿਹਾਈ ਦੀਆਂ।
ਮਹਾਰਾਜ ਬਹੁਤ ਬਹੁਤ ਚੜ੍ਹਦੀ ਕਲਾ ਕਰੇ।
ਬਲਦੇਵ ਸਿੰਘ ਜੀ ਆਜੋ ਜੀ। ਸਾਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪਤਾ ਕਿ ਅੱਜ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਜੀ, ਜਿਹੜੇ ਕਿ ਅੱਜ ਪੱਕੀ ਰਿਹਾਈ ਤੇ ਬਾਹਰ ਆ ਗਏ ਨੇ, ਬੜੀ ਸੰਗਤ ਨੂੰ ਖੁਸ਼ੀ ਦਾ ਮੌਕਾ ਹੈ। ਸਾਰੀ ਸੰਗਤ ਦੇਖੋ, ਤੁਸੀਂ ਦਰਸ਼ਨ ਕਰ ਸਕਦੇ ਜੋ। ਏਡੀ ਵੱਡੀ ਕੌਮੀ ਇਨਸਾਫ ਮੋਰਚੇ ਦੀ ਜਿੱਤ, ਸੰਗਤ ਦੀ, ਪਬਲਿਕ ਦੀ, ਸਾਰੇ ਯੂਥ ਦੀ। ਦੇਖੋ ਕਿੱਡੀ ਮਹਾਰਾਜ ਦੀ ਚੜ੍ਹਦੀ ਕਲਾ ਹੋਈ ਹੈ, ਜਿਹੜੀ ਕਿ ਇੱਕ 15 ਅਗਸਤ ਨੂੰ ਕਿੱਡੀ ਵੱਡੀ ਖੁਸ਼ੀ ਦੀ ਗੱਲ ਆ। ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।